ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲੇਟੈਸਟ ਵੀਡੀਓ ਸਭ ਤੋਂ ਪਹਿਲਾਂ ਦੇਖ।
ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਸੇਲ ਵਾਸਤੇ ਲੈ ਕੇ ਆਏ ਹਾਂ ਜੀ ਦੋ ਟਰਾਲੀਆਂ ਜੈਕ ਵਾਲੀਆਂ। ਤੇ ਬਾਕੀ ਜੇ ਇਸ ਤਰ੍ਹਾਂ ਦੀ ਤੁਸੀਂ ਵੀ ਐਡ ਲਗਾਉਣਾ ਚਾਹੁੰਦੇ ਹੋ ਆਪਣੇ ਚੈਨਲ ਤੇ ਤਾਂ ਐਡ ਬਿਲਕੁਲ ਫ੍ਰੀ ਹੈ ਜੀ। ਤੇ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਸੰਦ ਦੀਆਂ ਚਾਰ ਪੰਜ ਫੋਟੋਆਂ ਜਾਂ ਵੀਡੀਓ ਬਣਾ ਕੇ ਆਪਣੇ WhatsApp number ਤੇ ਭੇਜ ਸਕਦੇ ਹੋ, ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿੱਤੀ ਜਾਊਗੀ। ਸਾਰੀ ਜਾਣਕਾਰੀ ਨਾਲ ਭੇਜੋ ਜੀ। ਅੱਗੇ ਟਰਾਲੀ ਦੀ ਗੱਲ ਕਰੀਏ ਜੀ, ਇਹ ਹੈਗੀ ਜੀ ਗਿਆਰਾਂ ਛੇ ਦੀ ਜੈਕ ਵਾਲੀ ਟਰਾਲੀ ਹੈ ਜੀ। ਪੂਰੀ ਭਾਰੀ ਤੇ ਪੁਰਾਣੀ ਟਰਾਲੀ ਬਣੀ ਹੋਈ ਆ, ਰੰਗ ਪੇਂਟ ਦੁਬਾਰਾ ਨਵਾਂ ਹੋਇਆ, ਬਹੁਤ ਚੰਗਾ ਰੰਗ ਹੋਇਆ ਜੀ ਟੂਕੇ ਦਾ। ਤੇ ਗਿਆਰਾਂ ਛੇ ਆ ਜੀ ਸਾਈਜ਼। ਤੇ ਜੇ ਚਾਦਰ ਦੀ ਗੱਲ ਕਰੀਏ, ਚਾਦਰ ਇਹਦੇ ਲੱਗੀ ਹੋਈ ਹੈ ਜੀ ਸਾਈਡਾਂ ਤੇ ਤਾਂ ਦਸ ਗੇਜ ਤੇ ਫਰਸ਼ ਲੱਗਿਆ ਹੋਇਆ ਅੱਠ ਗੇਜ ਦਾ ਪੂਰਾ ਮੋਟਾ ਜੀ। ਪੂਰੀ ਭਾਰੀ ਚਾਦਰ ਲੱਗੀ ਹੋਈ ਹੈ, ਚੰਗੇ ਲੋਹੇ ਦੀ ਬਣੀ ਹੋਈ ਆ ਪੁਰਾਣੀ ਟਰਾਲੀ। ਤੇ ਬਾਕੀ ਇਹਦੇ ਪੰਪ ਦੀ ਗੱਲ ਕਰੀਏ, ਪੰਪ ਲੱਗਿਆ ਹੋਇਆ ਜੀ ਪੱਚੀ ਟਨ ਵਾਲਾ ਵੱਡਾ ਪੰਪ ਲੱਗਿਆ ਹੋਇਆ, ਪੂਰਾ ਲੋਡ ਚੱਕਣ ਵਾਲਾ ਪੰਪ ਹੈ ਜੀ। ਤੇ ਬਾਕੀ ਟਾਇਰ ਹੈਗੇ ਆ ਜੀ ਬੇਦਾਗ ਪੱਕੇ ਟਾਇਰ ਨੇ, ਚਾਰ ਇੰਚੀ ਹਿੱਸਾ ਤੇ ਪੂਰਾ ਵਜਨ ਚੱਕਣ ਵਾਲਾ ਜੀ, ਢਾਈ ਫੁੱਟਾ ਵਿੱਡ ਲੱਗਿਆ ਹੋਇਆ, ਸਮੇਤ ਸਟੀਲੀ ਜਾਲੀ ਲੱਗੀ ਹੋਈ ਹੈ ਜੀ। ਤੇ ਟਰਾਲੀ ਪੂਰੀ ਕਿਤੋਂ ਕੋਈ ਗਲੀ ਸੜੀ ਨਹੀਂ ਜੀ, ਬਿਲਕੁਲ ਸਾਫ਼ ਆ ਜੀ, ਬੇਦਾਗ ਆ ਟਰਾਲੀ ਸਾਰੀਆਂ ਸਾਈਡਾਂ ਤੋਂ। ਬਾਕੀ ਜਿਨ੍ਹਾਂ ਵੀਰਾਂ ਨੂੰ ਪੁਰਾਣੀ ਟਰਾਲੀ ਚਾਹੀਦੀ ਸੀ, ਵਜਨ ਵਾਲੀ ਟਰਾਲੀ, ਇਹ ਉਹਨਾਂ ਵਾਸਤੇ ਆ ਜੀ, ਉਹ ਖਰੀਦ ਸਕਦੇ ਆ ਜੀ ਨਵੀਂ ਟਰਾਲੀ ਜੇ ਨਹੀਂ ਲੈਣਾ ਚਾਹੁੰਦੇ ਤਾਂ। ਬਾਕੀ ਟਰਾਲੀ ਪੂਰੀ ਓਕੇ ਹੈ ਜੀ। ਤੇ ਜੇ ਖੜੀ ਹੈ ਜੀ ਮੁਕਤਸਰ ਏਰੀਏ ਦੇ ਵਿੱਚ। ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਹੈਗਾ ਜੀ ਇੱਕ ਲੱਖ ਤੇ ਬੱਤੀ ਹਜ਼ਾਰ। ਬਾਕੀ ਇਹ ਕੋਈ ਫਿਕਸ ਪ੍ਰਾਈਸ ਨਹੀਂ ਹੁੰਦਾ, ਮੌਕੇ 'ਤੇ ਮਾਣ ਤਾਨ ਹੋ ਹੋ ਜਾਊਗਾ ਜੀ। ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਇਕਿਆਸੀ ਚਾਰ ਸੌ ਇਕਾਹਠ ਜ਼ੀਰੋ ਚੌਵੀ ਪਝੱਤਰ। ਬਾਕੀ ਇਹ ਸਾਰੀ ਜਾਣਕਾਰੀ ਦਿੱਤੀ ਗਈ ਜੀ ਮਾਲਕ ਦੁਆਰਾ ਦਿੱਤੀ ਗਈ ਆ। ਤੇ ਜੇ ਮੌਕੇ 'ਤੇ ਆਪਣਾ ਤੁਸੀਂ ਫੋਨ ਕਰਕੇ ਟਰਾਲੀ ਬਾਰੇ ਹੋਰ ਜਾਣਕਾਰੀ, ਹੋਰ ਫੋਟੋਆਂ ਤੁਸੀਂ ਮੰਗਾ ਸਕਦੇ ਹੋ ਜੀ। ਤੇ ਬਾਕੀ ਟਰਾਲੀ ਆਪਦੀ ਵੇਖ ਪਰਖ ਕੇ ਖਰੀਦ ਸਕਦੇ ਹੋ ਜੀ। ਟਰਾਲੀ ਪੂਰੀ ਓਕੇ ਹੈ ਜੀ। ਤੇ ਰਿਮ ਇਹਦੇ ਹੈਗੇ ਜੀ ਨਟਾਂ ਵਾਲੀ, ਬਾਰਾਂ ਸੌ ਵੀਹ ਦੇ ਟਾਇਰ, ਚੰਗੇ ਟਾਇਰ ਹੈ ਜੀ। ਤੇ ਪੰਪ ਪੁੰਪ ਬਿਲਕੁਲ ਓਕੇ ਹੈ ਜੀ, ਓਕੇ ਚੱਕਦਾ ਜੀ। ਬਾਕੀ ਜਿਹੜੇ ਵੀਰ ਨੇ ਟਰਾਲੀ ਲੈਣੀ ਆ ਉਹ ਮਾਲਕ ਵੀਰਾਂ ਨਾਲ ਸੰਪਰਕ ਕਰਕੇ ਰੇਟ ਦਾ ਮੌਕੇ 'ਤੇ ਮਾਣ ਤਾਨ ਹੋ ਜਾਂਦਾ ਜੀ। ਜਦੋਂ ਤੁਸੀਂ ਟਰਾਲੀ ਦੇਖਣ ਜਾਓਗੇ, ਰੇਟ ਜਿਵੇਂ ਲੱਗਿਆ ਤੁਸੀਂ ਕਰ ਸਕਦੇ ਹੋ। ਅੱਗੇ ਆ ਜੀ ਘੱਟ ਪੈਸੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਲਾਉਣਾ, ਜੈਕ ਵਾਲੀ ਟਰਾਲੀ ਚਾਹੀਦੀ ਆ, ਇਹ ਉਹਨਾਂ ਵਾਸਤੇ ਆ ਜੀ। ਗਿਆਰਾਂ ਛੇ ਦੀ ਹੈ ਜੀ, ਜੈਕ ਵਾਲੀ ਹੈ ਜੀ। ਮਾੜੀ ਮੋਟੀ ਕਿਤੋਂ ਕਿਤੋਂ ਗਲੀ ਆ, ਬਾਕੀ ਵਿੱਚੋਂ ਸਾਫ਼ ਆ, ਕੰਮ ਦਿੰਦੀ ਟਰਾਲੀ ਹੈ ਜੀ। ਗੁਰੂ ਸਾਹਿਬ ਏਰੀਏ ਦੇ ਵਿੱਚ ਖੜ੍ਹੀ ਹੈ ਜੀ, ਵਿੱਡ ਨਾਲ ਆ ਜੀ। ਤੇ ਪ੍ਰਾਈਜ਼ ਇਹਦਾ ਹੈਗਾ ਜੀ ਪਚਾਸੀ ਹਜ਼ਾਰ। ਬਾਕੀ ਅੱਠ ਚਾਰ ਦੇ ਗਾਡਰ ਆ ਜੀ, ਪੂਰੇ ਵਜਨ ਵਾਲੇ, ਪੰਪ ਵੀ ਪੂਰਾ ਓਕੇ ਲੱਗਿਆ ਹੋਇਆ, ਟਰਾਲੀ ਪੂਰੀ ਕੰਮ ਦਿੰਦੀ ਹੈ ਜੀ। ਤੇ ਬਾਕੀ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ ਜੀ, ਬਾਹਠ ਤਿੰਨ ਤਰਾਨਵੇਂ ਪੈਂਹਠ ਨੌ ਤਰਾਨਵੇਂ। ਇਹ ਟਰਾਲੀ ਖਰੀਦਣ ਤੋਂ ਪਹਿਲਾਂ ਹੋਰ ਜਾਣਕਾਰੀ ਲੈਣ ਵਾਸਤੇ ਮਾਲਕ ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਫੋਟੋਆਂ ਮੰਗਾ ਸਕਦੇ ਹੋ। ਬਾਕੀ ਰੇਟ ਦਾ ਮੌਕੇ 'ਤੇ ਮਾਣ ਤਾਨ ਹੋ ਜਾਂਦਾ ਹੁੰਦਾ ਜੀ, ਟਰਾਲੀ ਦੇਖਣ ਜਾਓਗੇ। ਬਾਕੀ ਟਰਾਲੀ ਪੂਰੀ ਓਕੇ ਜੀ, ਕੜੇ ਵਾਲੇ ਰਿਮ ਤੇ ਬਾਕੀ ਟਾਇਰ ਵੀ ਚੰਗੇ ਆ ਜੀ, ਚਾਰ ਇੰਚੀ ਹਿੱਸਾ। ਬਾਕੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣੇ ਚੈਨਲ 'ਤੇ ਜੇ ਐਡ ਲਗਾਉਣਾ ਚਾਹੁੰਦੇ ਹੋ, ਨੰਬਰ ਦਿੱਤਾ ਹੋਇਆ ਜੀ, ਫੋਟੋਆਂ ਸੈਂਡ ਕਰ ਸਕਦੇ ਹੋ ਤੇ ਐਡ ਲੱਗ ਜਾਊਗੀ ਜੀ।